ਕਿਸਾਨੀ ਮੋਰਚੇ ਤੇ ਕਿਸਾਨ ਆਗੂ ਜਿਹੜੇ ਮਨਜੀਤ ਰਾਏ ਪਹੁੰਚੇ ਹੋਏ ਆ, ਗੱਲ ਕਰਦੇ ਆ ਉਹਨਾਂ ਦੇ ਨਾਲ। ਜਿਹੜਾ ਸ਼ੰਭੂ ਬਾਰਡਰ ਤੋਂ ਮਰਜੀਵੜਿਆਂ ਦੇ ਜਥੇ ਆ ਜਿਹੜੇ ਦਿੱਲੀ ਵੱਲ ਨੂੰ ਰਵਾਨਾ ਕੀਤੇ ਜਾਂਦੇ ਆ, ਤਾਂ ਆਉਣ ਵਾਲਾ ਜਿਹੜਾ ਅਗਲਾ ਜਥਾ ਜਾਣਾ ਹੁਣ ਤੇ ਉਹਦੇ ਵਿੱਚ ਆ ਜਿਹੜੀ ਉਹਦੀ ਅਗਵਾਈ ਮਨਜੀਤ ਰਾਏ ਜੀ ਕਰ ਰਹੇ ਆ ਤੇ ਉਹਨਾਂ ਦੇ ਨਾਲ ਗੱਲ ਕਰਦੇ ਆ ਵੀ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਵੱਲੋਂ ਤਿਆਰੀਆਂ ਕੀਤੀਆਂ ਗਈਆਂ। ਮਨਜੀਤ ਜੀ, ਤਿੰਨ ਵਾਰ ਅੱਗੇ ਕੋਸ਼ਿਸ਼ ਹੋ ਚੁੱਕੀ ਹੈ, ਪਰ ਸਰਕਾਰ ਆਪਣੇ ਜਿਹੜੇ ਦ੍ਰਿੜ ਇਰਾਦੇ ਦੇ ਉੱਪਰ ਆ, ਉਹ ਉੱਥੇ ਹੀ ਅੜੀ ਹੋਈ ਆ। ਕਿਸਾਨ ਆ, ਉਹ ਜਾਣ ਨੂੰ ਤਿਆਰ ਆ, ਉਹ ਰੁਕਣਾ ਨਹੀਂ ਚਾਹੁੰਦੇ। ਕੀ ਹੋਣ ਵਾਲਾ ਅਗਲੇ ਆਉਣ ਵਾਲੇ ਜਿਹੜਾ ਟਾਈਮ ਦੇ ਵਿੱਚ ਜਥਾ ਰਵਾਨਾ ਹੋਊਗਾ, ਉਹਦੀ ਅਗਵਾਈ ਤੁਸੀਂ ਕਰ ਰਹੇ ਆ, ਤਾਂ ਕਿਵੇਂ ਦੀਆਂ ਤਿਆਰੀਆਂ ਹੁਣ ਤੁਹਾਡੇ ਵੱਲੋਂ ਕੀਤੀਆਂ ਗਈਆਂ?
ਦੇਖੋ, ਜਿਵੇਂ ਪਹਿਲਾਂ ਸਾਡੇ ਤਿੰਨ ਜਥੇ ਗਏ ਨੇ, ਤਿਆਰੀਆਂ ਤਾਂ ਉਵੇਂ ਦੀਆਂ ਨੇ, ਪੀਸਫੁਲੀ ਜਾਣਾ, 101 ਦਾ ਜਥਾ ਜਾਣਾ, ਪਰ ਹਾਲੇ ਉਹਦੇ ਲਈ ਕੋਈ ਡੇਟ ਤੈਅ ਨਹੀਂ ਹੋਈ, ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ, ਉਹ ਬੜੀ ਕ੍ਰਿਟੀਕਲ ਸਟੇਜ ਤੇ ਹੈ। ਸੋ ਉਹਨੂੰ ਵਿਚਾਰਦੇ ਹੋਏ ਹਾਲੇ ਇਹ ਅਗਲੀ ਕਾਲ ਹਜੇ ਦਿੱਤੀ ਨਹੀਂ। ਸੋ ਬੈਠਾਂਗੇ, ਬੈਠ ਕੇ ਵਿਚਾਰ ਕਰਾਂਗੇ ਦੋਨੇ ਫੋਰਮਾਂ, ਫਿਰ ਜਿਹੜੀ ਅਗਲੀ ਡੇਟ ਦੇਵਾਂਗੇ। ਸੋ ਵਾਰੀ ਜਿਹੜੀ ਅਗਲੀ ਜਥੇ ਦੀ ਹੈ, ਉਹ ਜਿਵੇਂ ਜਿਵੇਂ ਲਿਖੀਆਂ ਗਈਆਂ ਸੀ ਜਥੇਬੰਦਕ ਤੌਰ ਤੇ, ਉਵੇਂ ਵਾਰੀ ਜਿਹੜੀ ਆਪਣੀ ਹੈ ਅਗਲੀ ਹੋਣੀ।
ਸਰਕਾਰ ਵੱਲੋਂ ਜਿਹੜਾ ਪੂਰੇ ਉਧਰੋਂ ਜ਼ੋਰ ਦੇ ਨਾਲ ਆ ਕਿਸਾਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਵੀ ਉਹ ਨਹੀਂ ਲੰਘਣ ਦੇਣਾ ਅੱਗੇ ਉਹਨਾਂ ਨੇ, ਤਾਂ ਜਿਹੜਾ ਕਿਸਾਨਾਂ ਦੇ ਜਥੇ ਮੁੜ ਮੁੜ ਕੇ ਇੱਧਰੋਂ ਜਾਂਦੇ ਆ, ਕੀ ਅਸੀਂ ਤਸ਼ੱਦਦ ਸਹਿਣ ਵਾਸਤੇ ਆਪਣਾ ਜਿਹੜਾ ਮਾਨਸਿਕ ਤੌਰ ਤੇ ਤਿਆਰ ਹੋ ਕੇ ਜਾਂਦੇ ਆ?
ਬਿਲਕੁਲ, ਦੇਖੋ, ਇਹ ਕੇਵਲ ਇਹ ਗੱਲ ਇਹ ਨਹੀਂ ਵੀ ਜਥੇ ਭੇਜਣ ਦੀ, ਜਿਵੇਂ ਡੱਲੇਵਾਲ ਸਾਹਿਬ ਅੱਜ 22 ਦਿਨ ਹੋ ਗਏ ਬੈਠਿਆਂ ਨੂੰ, ਇਵੇਂ ਹੀ ਉਧਰ ਜਿਹੜੇ ਜਥੇ ਭੇਜਦੇ ਆ, ਜਿਹੜੀ ਸਰਕਾਰ ਆ ਉਹਨੂੰ ਨੰਗਾ ਚਿੱਟਾ ਕਰਨ ਵਾਸਤੇ ਕਿ ਜਿਹੜੀ ਸਰਕਾਰ ਕਹਿੰਦੀ ਸੀ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਆ ਜਾਓ, ਤੁਸੀਂ ਟਰੈਕਟਰ ਟਰਾਲੀਆਂ ਮੋਡੀਫਾਈ ਕੀਤੇ ਆ, ਤੁਸੀਂ ਇਹ ਬੁਲਡੋਜ਼ਰ ਟਾਈਪ ਬਣਾ ਲਿਆ, ਸਰਕਾਰ ਨੂੰ ਨੰਗਾ ਚਿੱਟਾ ਕਰਨ ਲਈ ਸਰਕਾਰ ਨੀਤੀਗਤ ਤੌਰ ਤੇ ਹਾਰੀ ਹੈ। ਕਿਉਂ ਸਰਕਾਰ ਨੇ ਆਪ ਕਿਹਾ ਸੀ ਵੀ ਤੁਸੀਂ ਪੈਦਲ ਚੱਲ ਕੇ ਆ ਜਾਓ, ਟਰੈਕਟਰ ਟਰਾਲੀਆਂ ਛੱਡ ਕੇ ਕਿਸੇ ਹੋਰ ਵਾਹੀਕਲਾਂ ਰਾਹੀਂ ਆ ਜਾਓ। ਇਹ ਸਿਰਫ ਇਹ ਦਿਖਾਉਣਾ, ਸਾਨੂੰ ਪਤਾ ਸੀ ਵੀ ਉਹਨੂੰ ਜਾਣ ਨਹੀਂ ਦੇਣਾ, ਪਰ ਇਹ ਪੂਰਾ ਨੰਗਾ ਚਿੱਟਾ ਦੇਸ਼ ਦੁਨੀਆ ਦੇ ਵਿੱਚ ਕਰਨ ਲਈ ਵੀ ਇਹ ਸਰਕਾਰ ਨੇ ਦੇਖੋ ਪੈਦਲ ਵੀ ਨਹੀਂ ਜਾਣ ਦੇਣਾ, ਇਹਦੇ ਜਿਹੜੇ ਇਰਾਦੇ ਕੁਛ ਹੋਰ ਹੈ, ਕਾਰਪੋਰੇਟ ਪੱਖੀ ਹੈ। ਇੱਕ ਸਾਥੀ ਸਾਡਾ 22 ਦਿਨ ਤੋਂ ਬੈਠਾ ਹੈ, ਸਾਡੇ ਮੁੱਖ ਆਗੂ ਸਾਡੇ ਮਨਵਰ ਤੇ ਬੈਠਿਆ, ਸਰਕਾਰ ਕੋਲ ਗੱਲ ਕਰਨ ਨੂੰ ਤਿਆਰ ਨਹੀਂ। ਇਹ ਸਰਕਾਰ ਕੋਲ ਕਿਸਾਨਾਂ ਨਾਲ ਗੱਲ ਕਰਨ ਨੂੰ ਸਮਾਂ ਹੈ ਨਹੀਂ, ਤੇ ਜੇ ਕੋਈ ਕਾਰਪੋਰੇਟ ਪੱਖੀ ਨੀਤੀਆਂ ਬਣਾਉਣੀਆਂ ਉਹਦੇ ਵਾਸਤੇ ਬੜਾ ਸਮਾਂ, ਉਹਦੇ ਵਾਸਤੇ ਕੰਮ ਕਰ ਰਹੀ ਸਰਕਾਰ। ਕਿਸਾਨਾਂ ਪ੍ਰਤੀ ਨੀਤੀ ਬਣਾਉਣ ਲਈ ਅਜੇ ਕੋਈ ਕੰਮ ਨਹੀਂ।
ਜਥਿਆਂ ਦੀ ਰਵਾਨਗੀ ਆ ਜਿਹੜੀ ਉਹ ਲਗਾਤਾਰ ਚੱਲ ਰਹੀ ਆ, ਵਿੱਚ ਦੀ ਡਿਲੇ ਕੀਤਾ ਗਿਆ ਡੱਲੇਵਾਲ ਦੀ ਸਿਹਤ ਨੂੰ ਦੇਖਦਿਆਂ ਹੋਇਆਂ, ਤਾਂ ਸਰਕਾਰ ਵੱਲੋਂ ਕੋਈ ਹੁਣ ਤੱਕ ਤੁਹਾਡੇ ਨਾਲ ਕੋਈ ਸਲਾਹ ਕਿਸੇ ਅੰਦੋਲਨ ਨੂੰ ਲੈ ਕੇ ਜਿਹੜਾ ਕੋਈ ਸੁਨੇਹਾ ਆਇਆ ਹੋਵੇ ਤੁਹਾਡੇ ਕੋਲ, ਕਿਉਂਕਿ ਬੀਤੇ ਦਿਨੀ ਡੀਜੀਪੀ ਤੇ ਕੇਂਦਰੀ ਅਧਿਕਾਰੀ ਵੀ ਇੱਥੇ ਹੋ ਕੇ ਗਏ ਆ, ਉਹਨਾਂ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਮਸ਼ਵਰਾ ਤੁਹਾਡੇ ਦਿੱਤਾ ਗਿਆ ਹੋਵੇ?
ਨਹੀਂ, ਹਾਲੇ ਤੱਕ ਸਰਕਾਰ ਵੱਲੋਂ ਕੋਈ ਗੱਲਬਾਤ ਨਹੀਂ। ਸਰਕਾਰ ਘੇਸਲ ਵੱਟ ਕੇ ਬੈਠੀ ਹੈ। ਸਾਡਾ ਇਹ ਕੰਮ ਹੈ ਵੀ ਸਰਕਾਰ ਨੂੰ ਪੀਸਫੁਲੀ ਜਗਾਉਣਾ ਹੈ, ਉਹਨੂੰ ਹਲੂਣਾ ਦਿੰਦੇ ਆ ਵੀ ਭਾਈ ਸੁੱਤੇ ਹੋ ਪਏ ਹੋ, ਜਾਗੋ, ਕਿਉਂਕਿ ਸਰਕਾਰ ਦਾ ਰੋਲ ਹੈ ਕਿ ਆਮ ਜਨਤਾ, ਆਮ ਨਾਗਰਿਕ, ਇਹ ਦੇਸ਼ ਦਾ ਕਿਸਾਨ। ਸਰਕਾਰਾਂ ਕਾਹਦੇ ਲਈ ਚੁਣੀ ਦੀਆਂ ਨੇ? ਕਿ ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ, ਔਰ ਖਾਸ ਕਰ ਜਿਹੜਾ ਪੂਰੇ ਦੇਸ਼ ਦਾ ਢਿੱਡ ਭਰਦਾ ਹੈ, ਜਿਹੜਾ ਕਿਸਾਨ ਹੈ, ਜਿਹੜਾ ਮਜ਼ਦੂਰ ਹੈ, ਸੋ ਉਹਦੀ ਗੱਲ ਸੁਣਨੇ ਨੂੰ ਸਰਕਾਰ ਕੋਲ ਕੋਈ ਸਮਾਂ ਨਹੀਂ ਹੈ। ਉਹ ਜਿਹੜਾ ਸਾਡਾ ਜਿਹੜਾ ਪ੍ਰਧਾਨ ਮੰਤਰੀ, ਉਹ ਕਹਿੰਦਾ ਕਿ ਵਿਸ਼ਵ ਗੁਰੂ ਬਣਨ ਜਾ ਰਿਹਾ ਭਾਰਤ। ਆਹ ਵਿਸ਼ਵ ਗੁਰੂ ਬਣਨ ਜਾ ਰਿਹਾ ਕਿ 22 ਦਿਨ ਤੋਂ ਸਾਡੇ ਇੱਕ ਸਾਥੀ ਅੰਨ ਜਿਹੜਾ ਛੱਡ ਕੇ ਬੈਠੇ ਨੇ, ਕੋਈ ਸਾਰ ਨਹੀਂ ਲੈ ਰਹੇ। ਔਰ ਉਧਰ ਤਿੰਨ ਜਥੇ ਸਾਡੇ ਜਾ ਚੁੱਕੇ ਨੇ ਮਰਜੀਵੜੇ, ਉਹਨਾਂ ਦੇ ਵਿੱਚੋਂ ਲਗਭਗ 40 42 ਬੰਦੇ ਇੰਜਰਡ ਕਰਤੇ ਨੇ, ਜ਼ਖਮੀ ਕਰਤੇ ਨੇ, ਪੀਸਫੁਲੀ ਨਿਹੱਥੇ ਜਿਹੜੇ ਕੇਵਲ ਉਹਨਾਂ ਦੇ ਕੋਲ ਆਪਣਾ ਝੰਡਾ ਹੀ ਹੁੰਦਾ। ਸੋ ਹੁਣ ਤਾਂ ਨਹੀਂ ਕੋਈ ਗੱਲ ਇਦਾਂ ਦੀ ਵੀ ਉਹ ਹਥਿਆਰ ਲੈ ਕੇ ਆ ਰਹੇ, ਹੁਣ ਤਾਂ ਨਹੀਂ ਗੱਲ ਵੀ ਉਹ ਬੁਲਡੋਜ਼ਰ ਲੈ ਕੇ ਆ ਰਹੇ। ਸੋ ਇਹ ਸਰਕਾਰ ਦੀ ਜਿਹੜੀ ਨੀਤੀ ਹੈ, ਮੈਂ ਇਹ ਗੱਲ ਕਵਾਂਗਾ, ਸਾਰੀਆਂ ਹੀ ਇਹਨਾਂ ਦੇ ਐਮਪੀਆਂ ਨੇ ਕਿਹਾ, ਅੱਜ ਸਰਕਾਰ ਦੇ ਈਵਨ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ ਪੀਸਫੁਲੀ ਜਾ ਕੇ ਦਿੱਲੀ ਦੇ ਵਿੱਚ। ਸੋ ਹੁਣ ਉਹ ਸੁਪਰੀਮ ਕੋਰਟ ਦੀ ਵੀ ਨਹੀਂ ਮੰਨ ਰਹੇ। ਇੱਕ ਤਰ੍ਹਾਂ ਦਾ ਇਹ ਕਹਿ ਦਿਓ ਕਿ ਉਹਨਾਂ ਨੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ ਗੈਰ ਸੰਵਿਧਾਨਿਕ ਤਰੀਕੇ ਨਾਲ ਰੋਕਿਆ ਹੋਇਆ ਸਾਨੂੰ ਜਿਹੜਾ ਆਪਣੀ ਰਾਜਧਾਨੀ ਜਾਣ ਤੋਂ, ਇਹ ਕੰਧਾਂ ਕਰਕੇ। ਇਹਨੂੰ ਗੈਰ ਸੰਵਿਧਾਨਿਕ ਤੌਰ ਤੇ ਕਹਾਂਗੇ। ਜਿਹੜੀ ਇਹ ਸੰਵਿਧਾਨ ਦੀ ਦੁਹਾਈ ਪਾਉਂਦੇ ਨੇ, ਸੰਵਿਧਾਨ ਨੂੰ ਇਹੀ ਜਿਹੜੇ ਆ ਦਰਕਿਨਾਰ ਕਰਕੇ ਉਹਨੂੰ ਨਾ ਮੰਨਣ ਵਾਲੇ ਲੋਕ ਇਹੀ ਨੇ ਜਿਹੜੇ ਉੱਥੇ ਜਾ ਕੇ ਬਹਿੰਦੇ ਨੇ ਲੋਕ ਸਭਾ ਦੇ ਵਿੱਚ। ਸੋ ਇਹ ਬਿਲਕੁਲ ਨਹੀਂ
ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦਾ ਜਿਹੜਾ ਮੰਚ ਹੈ ਕਿਸਾਨੀ ਅੰਦੋਲਨ ਦਾ, ਉਹਦੇ ਵਿੱਚ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀਆਂ ਦੂਜੀਆਂ ਜਥੇਬੰਦੀਆਂ, ਉਹਨਾਂ ਦਾ ਵੀ ਕੋਈ ਇਕਜੁੱਟਤਾ ਦਿਖਾਈ ਦੇਵੇਗੀ ਕਿ ਜਾਂ ਮੋਰਚਾ ਇਸੇ ਤਰ੍ਹਾਂ ਹੀ ਚੱਲੇਗਾ?
ਦੇਖੋ, ਉਹਨਾਂ ਨੇ ਵੇਖਣਾ ਹੈ। ਐਸਕੇਐਮ ਨੂੰ ਚਿੱਠੀ ਪੰਧੇਰ ਸਾਹਿਬ ਨੇ ਭੇਜੀ ਹੈ, ਪਰ ਇਹ ਉਹਨਾਂ ਨੇ ਵੇਖਣਾ ਹੈ ਵੀ ਉਹ ਹੁਣ ਅੱਜ ਲੋੜ ਹੈ ਇਕੱਠੇ ਹੋਣ ਦੀ। ਜੇ ਅੱਜ ਨਾ ਇਕੱਠੇ ਹੋਏ ਤਾਂ ਕਦੋਂ ਹੋਵਾਂਗੇ? ਅੱਜ ਏਕੇ ਦੀ ਲੋੜ ਹੈ ਪੂਰੇ ਦੇਸ਼ ਨੂੰ, ਜੇ ਅੱਜ ਨਾ ਇਕੱਠੇ ਹੋਏ ਕਦੋਂ ਹੋਵਾਂਗੇ? ਜਿਹੜੀਆਂ ਉਹ ਗੱਲਾਂ ਕਰਦੇ ਨੇ ਵੀ ਜੀ ਉਹ ਸਾਈਨ ਡੱਲੇਵਾਲ ਸਾਹਿਬ ਦੇ ਚਾਹੀਦੇ, ਕੀ ਡੱਲੇਵਾਲ ਸਾਹਿਬ ਦੇ ਮੁੰਡੇ ਦਾ ਵਿਆਹ ਰੱਖਿਆ ਹੈ ਵੀ ਉਹਨਾਂ ਦੇ ਸਾਈਨ ਚਾਹੀਦੇ ਨੇ? ਗੱਲ ਕਲੀਅਰ ਕੱਟ ਹੈ, ਜੇ ਆਪਾਂ ਕਿਸਾਨੀ ਲਈ ਲੜਨਾ ਹੈ, ਮੈਂ ਤਾਂ ਕਹਿੰਦਾ ਪੰਧੇਰ ਸਾਹਿਬ ਦੇ ਸਾਈਨਾਂ ਦੀ ਵੀ ਨਹੀਂ ਲੋੜ। ਜੇ ਤੁਸੀਂ ਕਿਸਾਨੀ ਲਈ ਲੜਨਾ, ਤੇ ਮੈਂ ਬਹੁਤ ਵਾਰ ਕਿਹਾ ਪ੍ਰੈਸ ਦੇ ਵਿੱਚ ਕਿ ਪਿਛਲੀ ਵਾਰ ਜਦੋਂ ਸੀ ਟਿੱਕਰੀ ਬਾਰਡਰ ਤੇ ਵੀ ਦੋ ਸਟੇਜਾਂ ਚੱਲਦੀਆਂ ਸਨ, ਉਗਰਾਹਾਂ ਸਾਹਿਬ ਦੀ ਵੱਖਰੀ ਸੀ, ਬੱਤੀਆਂ ਦੀ ਵੱਖਰੀ ਸੀ। ਇਸੇ ਤਰੀਕੇ ਨਾਲ ਸਿੰਘੂ ਬਾਰਡਰ ਤੇ ਵੀ ਦੋ ਸਟੇਜਾਂ ਚੱਲਦੀਆਂ ਸਨ, ਪੰਧੇਰ ਸਾਹਿਬ ਦੀ ਵੱਖਰੀ ਸੀ ਤੇ ਬੱਤੀਆਂ ਦੀ ਵੱਖਰੀ ਸੀ। ਜੇ ਲੜਨੇ ਦੀ ਮਨਸ਼ਾ ਹੋਵੇ ਤੇ ਫਿਰ ਆਪਾਂ ਨੂੰ ਇਹ ਵੇਖਣ ਦੀ ਲੋੜ ਹੈ ਵੀ ਜੀ ਉਹ ਸਾਨੂੰ ਸਟੇਜ ਤੇ ਨਹੀਂ ਚੜ੍ਹਨ ਦੇਣਗੇ ਸਾਨੂੰ, ਆਜੋ ਵੱਖਰੀ ਲਾਓ ਸਟੇਜ।
ਨਹੀਂ, ਆਹ ਗੱਲ ਦੀ ਸਹਿਮਤੀ ਤਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਇੱਕ ਚੈਨਲ ਤੇ ਅੱਜ ਸਵੇਰੇ ਕੀਤੀ ਹੈ ਵੀ ਜਿਹੜਾ ਮੋਰਚਾ ਹੈ ਇਹ ਤਿੰਨ ਜਗ੍ਹਾ ਤੇ ਵੀ ਹੋ ਕੇ ਚੱਲ ਸਕਦਾ, ਇੱਥੇ ਚੱਲ ਰਿਹਾ, ਪੰਧੇਰ ਸਾਹਿਬ ਬੈਠੇ ਆ ਤੇ ਦੂਜੀਆਂ ਧਿਰਾਂ ਜਿਹੜੀਆਂ ਉਹ ਤੀਸਰੇ ਪਾਸਿਓਂ ਵੀ ਚਲਾ ਸਕਦੀਆਂ ਮੋਰਚਾ, ਜੇ ਚਲਾਉਣਾ ਹੋਵੇ, ਸਹਿਮਤ ਹੋ ਕੇ ਚੱਲ ਸਕਦਾ ਮੋਰਚਾ।
ਆਓ, ਆਓ ਤਾਂ ਸਹੀ। ਵੱਡੇ ਆਗੂ ਨੇ ਜੋਗਿੰਦਰ ਸਿੰਘ ਉਗਰਾਹਾਂ, ਮੈਂ ਉਹਨਾਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਆਪਾਂ ਬਿਆਨਬਾਜ਼ੀ ਨਾਲ ਕੰਮ ਨਹੀਂ ਨਾ ਚੱਲਦਾ। ਮਨ ਬਣਾਓ ਤੇ ਕਾਫਲੇ ਲੈ ਕੇ ਚੱਲ ਪਓ, ਫੇਰ ਤਾਂ ਮੰਨਿਆ ਜਾਊ ਨਾ। ਆਵੇਂ ਆਪਾਂ ਜੇ ਪੋਲੀਟੀਕਲ ਲੋਕਾਂ ਵਾਂਗੂ ਬਿਆਨ ਹੀ ਦਾਗੀ ਜਾਣੇ ਆ ਤੇ ਫੇਰ ਤਾਂ ਮੈਂ ਸਮਝਦਾ ਵੀ ਆਪਾਂ ਕਿਤੇ ਨਾ ਕਿਤੇ ਇਸ ਸੰਘਰਸ਼ ਤੋਂ ਦੂਰ ਰਹਿਣਾ ਚਾਹੁੰਦੇ। ਇਹਦਾ ਮਤਲਬ ਸੰਘਰਸ਼ ਸ਼ਾਮਲ ਹੀ ਹੋਣਾ ਚਾਹੀਦਾ।
ਦੇਖੋ, ਕਿਸਾਨ ਆਗੂਆਂ ਦੀ ਰੋਜ਼ ਬਿਆਨਬਾਜ਼ੀ ਚੱਲਦੀ ਹੈ, ਨਿੱਤ ਜਿਹੜੇ ਹੈਗੇ ਆ ਬਿਆਨ ਆਈ ਜਾਂਦੇ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤਾਂ ਇਹਦੇ ਤੋਂ ਜਿਹੜੀ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ ਆ, ਆਮ ਜਿਹੜੇ ਪਿੰਡਾਂ ਦੇ ਕਿਸਾਨ ਆ, ਇਹ ਵੀ ਦੁਖੀ ਆ, ਨਿਰਾਸ਼ ਦਿਖਾਈ ਦੇ ਰਹੇ ਆ ਵੀ ਸਾਡੇ ਕਿਸਾਨ ਜਥੇਬੰਦੀਆਂ ਜਿਹੜੀਆਂ ਇੱਕ ਦੂਜੇ ਦੇ ਉੱਪਰ ਬਿਆਨ ਦਾਗਦੀਆਂ ਫੇਰੀ ਜਾਂਦੀਆਂ ਰੋਜ਼, ਇੱਥੇ ਮੋਰਚੇ ਤੇ ਇਕੱਠੀਆਂ ਕਿਉਂ ਨਹੀਂ ਹੁੰਦੀਆਂ?
ਦੇਖੋ, ਇਹ ਮੈਂ ਉਹ ਜਿਹੜੇ ਸਾਡੇ ਸੱਜਣ ਬਿਆਨ ਦਾਗਦੇ ਨੇ, ਸਭ ਤੋਂ ਬੜੇ ਨੇ, ਮੈਂ ਹਮੇਸ਼ਾ ਉਹਨਾਂ ਦੇ ਸਤਿਕਾਰ 'ਚ ਬੋਲਿਆ ਕਿ ਬੜੇ ਨੇ, ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਜ਼ਰੂਰ ਕਹਾਂਗਾ ਵੀ ਇਹ ਜਿਹੜੇ ਲੋਕ ਸਾਡੇ ਪਿੰਡਾਂ 'ਚ ਬੈਠੇ ਨੇ, ਉਹਨਾਂ ਨੂੰ ਕਹਿਣ ਵੀ ਭਾਈ ਉਹ ਤਾਂ ਸੰਘਰਸ਼ ਆਲਰੇਡੀ ਬੈਠੇ ਨੇ, ਸੰਘਰਸ਼ ਬੈਠੇ ਨੇ ਇੱਥੇ ਟਿੱਕਰੀ ਬਾਰਡਰ, ਆਪਣੇ ਖਨੌਰੀ ਬਾਰਡਰ ਔਰ ਸਿੰਘੂ ਬਾਰਡਰ, ਸ਼ੰਭੂ ਬਾਰਡਰ ਤੇ ਦੋ ਬਾਰਡਰ ਇਹ ਬੈਠੇ ਨੇ, ਇੱਕ ਰਤਨਗੜ੍ਹ ਹੈ ਰਾਜਸਥਾਨ, ਆਲਰੇਡੀ ਜਿਹੜਾ ਸੰਘਰਸ਼ ਚੱਲ ਰਿਹਾ ਹੈ। ਤੇ ਫਿਰ ਹੁਣ ਭਾਈ ਸੰਘਰਸ਼ 'ਚ ਉਹਨਾਂ ਨੇ ਆਣਾ ਨਹੀਂ ਆਣਾ, ਇਹ ਉਹਨਾਂ ਦੀ ਇੱਛਾ ਹੈ ਨਾ। ਪਰ ਜੇ ਮਨਸ਼ਾ ਹੈਗੀ ਵੀ ਅੱਜ ਪ੍ਰਾਪਤੀ ਵੱਲ ਨੂੰ ਆਪਾਂ ਵਧੀਏ, ਅੱਜ ਉਹ ਵੀ ਕਹਿੰਦੇ ਨੇ ਬੀਜੇਪੀ ਵਾਲੇ ਪ੍ਰਵਕਤਾ, ਮੇਰੇ ਨਾਲ ਕਈ ਵਾਰੀ ਡਿਬੇਟ ਹੋਈ ਕਈ ਚੈਨਲਾਂ ਤੇ, ਉਹ ਕਹਿੰਦੇ ਜੇ ਅਸੀਂ ਕਿਹਦੇ ਨਾਲ ਗੱਲ ਕਰੀਏ? ਮੈਂ ਉਹਨਾਂ ਨੂੰ ਕਿਹਾ ਸਾਰਿਆਂ ਨੂੰ ਸੱਦ ਲਓ, ਤਦ ਕਿਹੜੀ ਆ, ਅੱਗੇ 40 ਸੀਗੇ, ਉਹਨਾਂ ਨੂੰ 40 ਨੂੰ ਸੱਦ ਲਓ। ਗੱਲ ਤਾਂ ਮਨਸ਼ਾ ਹੋਣੀ ਚਾਹੀਦੀ ਨਾ, ਪਰ ਇਹ ਮਨਸ਼ਾ ਜ਼ਾਹਰ ਕਰਨੀ ਚਾਹੀਦੀ। ਜਿਹੜੇ ਅੱਜ ਸਾਥੀ ਸੰਘਰਸ਼ ਨਹੀਂ ਹੈਗੇ, ਉਹਨਾਂ ਨੂੰ ਵੀ ਇਹ ਮਨਸ਼ਾ ਜ਼ਾਹਰ ਕਰਨੀ ਚਾਹੀਦੀ ਆ ਵੀ ਅਸੀਂ ਤਿਆਰ ਹਾਂ ਨਾਲ ਚੱਲਣ ਨੂੰ, ਅਸੀਂ ਤਿਆਰ ਹਾਂ ਆਪਣੇ ਜਥੇ ਲੈ ਕੇ। ਸੋ ਇਹ ਕਿਤੇ ਨਾ ਕਿਤੇ ਮੈਂ ਕਹਾਂਗਾ ਵੀ ਜਿਹੜੀ ਘੇਸਲ ਵੱਟ ਰੱਖਣੀ, ਜਿਵੇਂ ਸਰਕਾਰ ਨੇ ਘੇਸਲ ਵੱਟ ਰੱਖੀ ਆ, ਇਹ ਨੁਕਸਾਨਦੇਹ ਆ ਸਾਡੀ ਕਿਸਾਨੀ ਵਾਸਤੇ, ਸਾਡੇ ਕਿਸਾਨੀ ਜਿਹੜੀ ਲੜਾਈ ਵਾਸਤੇ, ਸੰਘਰਸ਼ ਵਾਸਤੇ। ਸੋ ਇਹ ਤੇ ਜ਼ਰੂਰ ਵਿਚਾਰਨ ਦੀ ਲੋੜ ਆ। ਮੈਂ ਉਹਨਾਂ ਨੂੰ ਫਿਰ ਅਪੀਲ ਕਰਾਂਗਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਭਾਈ ਇਹ ਵਿਚਾਰੋ, ਇਹ ਵੇਲਾ ਘਰੀਂ ਬੈਠ ਕੇ ਗੁੱਸੇ ਗਿਲੇ ਰੋਸ ਕਰਨ ਦਾ ਨਹੀਂ ਹੈ, ਇਹ ਘਰੋਂ ਨਿਕਲਣ ਦਾ, ਤੇ ਨਿਕਲ ਕੇ ਆਓ ਤੇ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰੀਏ।
ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ ਹੈ ਜੀ?
ਹਾਂ, ਬਿਲਕੁਲ ਹੋਈ ਆ ਤੇ ਉਹਨਾਂ ਨੂੰ ਮਿਲੇ ਆ, ਉਹਨਾਂ ਨੇ ਕਿਹਾ ਵੀ ਠੀਕ ਹੈ। ਮੈਂ ਜ਼ਿਆਦਾ ਨਹੀਂ ਉਹਨਾਂ ਨੂੰ ਫਿਰ ਮੈਂ ਉਹਨਾਂ ਦੀ ਸਿਹਤ ਦੇਖਦੇ ਹੋਏ।
ਇਸ ਵਿਸ਼ੇ ਤੇ ਉਹਨਾਂ ਦੇ ਨਾਲ ਕੋਈ ਵਿਚਾਰ ਚਰਚਾ?
ਨਹੀਂ, ਹੁਣ ਜ਼ਿਆਦਾ, ਕਿਉਂਕਿ ਉਹਨਾਂ ਦੀ ਕ੍ਰਿਟੀਕਲ ਸਟੇਜ ਹੈ ਇਸ ਵੇਲੇ, 22 ਦਿਨ ਤੋਂ ਅਨਸ਼ਨ ਛੱਡ ਕੇ ਬੈਠੇ ਹੈ, ਸੋ ਉਹਨਾਂ ਨੂੰ ਜ਼ਿਆਦਾ ਬੁਲਾਉਣਾ ਮੈਂ ਠੀਕ ਨਹੀਂ ਸਮਝਦਾ। ਸਾਡੇ ਲਈ ਤਾਂ ਪੂਜਨੀਯ ਹੈ ਇਸ ਵੇਲੇ ਜਿਹੜਾ ਇਨਸਾਨ 22 ਦਿਨ ਤੋਂ ਅੰਨ ਛੱਡ ਕੇ ਬੈਠਾ ਸਾਡੇ ਸਾਰਿਆਂ ਵਾਸਤੇ, ਤੇ ਆਪਾਂ ਉਹਨਾਂ ਨੂੰ ਤੰਗ ਵੀ ਨਾ ਕਰੀਏ। ਇਹ ਤਾਂ ਦਰਸ਼ਨ ਹੀ ਬਸ ਕਰਨ ਆਏ ਸੀ ਤੇ ਉਹਨਾਂ ਨੇ ਵੈਸੇ ਕਿਹਾ ਵੀ ਮੈਂ ਠੀਕ ਹਾਂ, ਅੱਖਾਂ ਖੋਲ੍ਹ ਕੇ। ਜੀਰਾ ਸਾਹਿਬ ਸੀਗੇ, ਮੈਂ ਸੀਗੇ, ਉਹਨਾਂ ਨੇ ਜਦੋਂ ਦੱਸਿਆ ਸਾਥੀਆਂ ਨੇ ਵੀ ਜੀਰਾ ਸਾਹਿਬ ਆਏ, ਮਨਜੀਤ ਸਿੰਘ ਆਏ, ਤਾਂ ਉਹਨਾਂ ਨੇ ਬਿਲਕੁਲ ਦੇਖਿਆ। ਅਸੀਂ ਪੁੱਛਿਆ ਵੀ ਤੁਸੀਂ ਠੀਕ ਹੋ? ਕਹਿੰਦੇ ਠੀਕ ਆ, ਪਰ ਜਿਹੜੀ ਸਥਿਤੀ ਹੈ, ਸਿਹਤ ਹੈ, ਉਹ ਬਹੁਤ ਕਮਜ਼ੋਰ ਹੈ, ਵੀਕ ਹੈ।
ਕੁੱਲ ਮਿਲਾ ਕੇ ਜੇ ਕਿਹਾ ਜਾਵੇ ਤਾਂ ਤੁਹਾਡੇ ਵੱਲੋਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ।
ਬਿਲਕੁਲ ਜੀ, ਮੈਂ ਤੇ ਬਾਰ-ਬਾਰ ਅਪੀਲ, ਮੈਂ ਸ਼ੁਰੂ ਤੋਂ ਇਹ ਏਕੇ ਦਾ ਹਾਮੀ ਰਿਹਾ, ਏਕਤਾ ਦਾ ਹਾਮੀ ਰਿਹਾ ਔਰ ਅਸੀਂ ਸ਼ੁਰੂ ਤੋਂ ਬਾਰ-ਬਾਰ ਅਪੀਲ ਕਰਦੇ ਰਹੇ। ਹੁਣ ਤੇ ਚਿੱਠੀ ਵੀ ਚਲੀ ਗਈ ਉਹਨਾਂ ਨੂੰ, ਹੁਣ ਤੇ ਉਹਨਾਂ ਨੇ ਵਿਚਾਰਨਾ ਵੀ ਉਹਨਾਂ ਨੇ ਇਸ ਸੰਘਰਸ਼ 'ਚ ਸ਼ਾਮਲ ਹੋਣਾ ਜਾਂ ਨਹੀਂ ਹੋਣਾ। ਆਹ ਗੱਲਾਂ ਨਹੀਂ ਵੀ ਮੈਨੂੰ ਫਲਾਣੇ ਨੇ ਨਹੀਂ ਸੱਦਿਆ, ਐਂ ਨਹੀਂ ਸੱਦਿਆ, ਇੱਦਾਂ ਦੀ ਗੱਲ ਨਹੀਂ ਹੋਇਆ ਕਰਦੀ। ਮੈਂ ਜਿਸ ਦਿਨ ਐਸਕੇਐਮ ਨੂੰ ਛੱਡ ਕੇ ਆਇਆ, ਅਸੀਂ ਜਥੇਬੰਦੀ ਨੇ ਇੱਕ ਪਹਿਲਾਂ ਲੰਗਰ ਦਾ ਪ੍ਰੋਗਰਾਮ ਬਣਾਇਆ ਸੀ। ਇਹ ਕਾਲ ਤਾਂ ਇਹਨਾਂ ਦੀ ਸਾਥੀਆਂ ਦੀ ਸੀ ਨਾ, ਡੱਲੇਵਾਲ ਸਾਹਿਬ ਦੀ, ਪੰਧੇਰ ਸਾਹਿਬ ਦੀ, ਫੂਲ ਸਾਹਿਬ ਦੀ। ਇਹ ਫੂਲ ਸਾਹਿਬ, ਪੰਧੇਰ ਸਾਹਿਬ, ਲੌਂਗੋਵਾਲ ਸਾਹਿਬ ਸਾਡੇ ਨਾਲ ਐਫਰਟ ਵੀ ਕਰਦੇ ਰਹੇ ਐਸਕੇਐਮ ਨੂੰ ਮਿਲਣ ਲਈ। ਅਸੀਂ 6 ਮੈਂਬਰੀ ਟੀਮ ਐਸਕੇਐਮ ਵੱਲੋਂ ਬਣੀ ਔਰ ਸਾਡੇ ਨਾਲ ਕਈ ਮੀਟਿੰਗਾਂ ਹੋਈਆਂ ਔਰ ਨਹੀਂ ਚਲੋ ਜਿਹੜੀ ਵਿਚਾਰਕ ਸਾਂਝ ਬਣ ਸਕੀ, ਉਹ ਉਹਨਾਂ ਦੀ ਮਰਜ਼ੀ ਹੈ। ਫਿਰ ਅਸੀਂ ਆਪਣੀ ਜਥੇਬੰਦੀ ਨੂੰ ਅਸੀਂ ਕਿਹਾ ਵੀ ਸਾਡੇ ਜਿੱਥੋਂ ਸਾਡਾ ਗੜ੍ਹ ਹੈ ਫਗਵਾੜਾ, ਹੈੱਡਕੁਆਟਰ ਹੈ ਸਾਡੀ ਜਥੇਬੰਦੀ ਦਾ, ਉੱਥੋਂ ਕਾਫਲਾ ਲੰਘ ਕੇ ਜਾਣਾ ਤੇ ਸਾਡਾ ਫਰਜ਼ ਬਣਦਾ ਵੀ ਆਪਾਂ ਲੰਗਰ ਪਾਣੀ ਦਾ ਅਰੇਂਜ ਕਰੀਏ। ਅਸੀਂ ਲੰਗਰ ਪਾਣੀ ਦਾ ਅਰੇਂਜ ਕਰਨ ਆਏ 12 ਤਰੀਕ ਨੂੰ ਤੇ ਉੱਥੋਂ ਹੀ ਮਨ ਬਣਾ ਲਿਆ ਵੀ ਨਾਲ ਹੀ ਚੱਲਣਾ, ਉੱਥੋਂ ਹੀ ਨਾਲ ਚੱਲ ਪਏ। ਕੋਈ ਇਹ ਕੋਈ ਲੜਾਈ ਪੰਧੇਰ ਸਾਹਿਬ ਦੀ ਥੋੜ੍ਹੀ, ਡੱਲੇਵਾਲ ਸਾਹਿਬ ਦੀ ਇਕੱਲੇ ਦੀ ਥੋੜ੍ਹੀ ਹੈ, ਇਹ ਸਾਡੀ ਸਮੁੱਚੀ ਕਿਸਾਨੀ ਦੀ ਲੜਾਈ ਆ, ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ।
ਲੰਗਰ ਕਾਫਲੇ ਨੂੰ ਲੰਗਰ ਛਕਾਉਂਦੇ ਛਕਾਉਂਦੇ ਤੁਸੀਂ ਖੁਦ ਕਾਫਲਾ ਬਣ ਗਏ।
ਉੱਥੋਂ ਕਾਫਲਾ ਬਣ ਕੇ ਨਾਲ ਚੱਲ ਪਏ ਔਰ ਟਰਾਲੀਆਂ ਸਾਡੀਆਂ ਉਹ ਤੋਂ ਦੂਜੇ ਤੀਜੇ ਦਿਨ ਬਾਅਦ ਦੇ ਵਿੱਚ ਆਈਆਂ, ਕਿਉਂਕਿ ਅਸੀਂ ਪਹਿਲਾਂ ਪ੍ਰੋਗਰਾਮ ਸੀਗਾ ਵੀ ਅੱਜ ਲੰਗਰ ਹੀ ਛਕਾਉਣਾ, ਅੱਜ ਸੇਵਾ ਕਰਨੀ ਹੈ, ਤੇ ਫਿਰ ਪ੍ਰੋਗਰਾਮ ਬਣ ਗਿਆ ਨਾਲ ਚੱਲਣਾ, ਅਸੀਂ ਸਾਰਾ ਜਥਾ ਉੱਥੋਂ ਨਾਲ ਚੱਲ ਪਏ, ਟਰਾਲੀਆਂ ਸਾਡੀਆਂ ਮਗਰੋਂ ਪਹੁੰਚੀਆਂ।